ਮੱਥਾ ਟੇਕਣ ਦਾ ਮਤਲਬ ਕੀ ਹੈ? ਕੋਈ ਸਾਨੂੰ ਖਲੋ ਕੇ ਬਾਹਰ ਸਮਝਾ ਨਹੀਂ ਰਿਹਾ। ਇਹ ਤਾਂ ਜ਼ਰੂਰ ਸੇਵਾਦਾਰ ਬਾਹਰ ਖਲੋਤੇ ਦੱਸ ਦੇਣਗੇ, ਆਪਣਾ ਸਿਰ ਢੱਕ ਲਓ, ਸੁਚੇਤ ਰਹੋ, ਪਰ ਇਹ ਥੋੜਾ ਕੋਈ ਸਾਨੂੰ ਸਿਖਾਉਂਦਾ ਹੈ ਜੀ ਚੱਲਿਓ ਤੇ ਪਹਿਲਾਂ ਹੱਥ ਜੋੜ ਲਓ, ਅੰਦਰ ਜਾ ਕੇ ਮੱਥਾ ਟੇਕਿਓ। ਆਪਾਂ ਜਿੰਨੇ ਵੀ ਆਉਂਦੇ ਆ ਸਾਰੇ ਪਹਿਲਾਂ ਸਾਡੇ ਹੱਥ ਜੁੜ ਜਾਂਦੇ ਆ ਜੀ, ਫਿਰ ਆਪਾਂ ਮੱਥਾ ਟੇਕਣ ਲੱਗ ਪੈਂਦੇ ਆ। ਗੁਰਮੁਖੋ, ਸਰੀਰ ਦਾ ਕੋਈ ਵੀ ਧਰਮ ਦਾ ਕਰਮ ਅਸੀਂ ਬਾਹਰ ਮੁਖੀ ਕਰਨੇ ਆ, ਸੱਚ ਹੈ ਉਸ ਹਰ ਕਰਮ ਦਾ ਅੰਤਰੀਵ ਅਰਥ ਹੈ। ਫਿਰ ਬੇਨਤੀ ਹੈ, ਹੱਥ ਜੋੜਨ ਦਾ ਕੋਈ ਅੰਤਰੀਵ ਅਰਥ ਹੈ, ਮੱਥਾ ਟੇਕਣ ਦਾ ਕੋਈ ਅੰਤਰੀਵ ਅਰਥ ਹੈ, ਪਰਕਰਮਾ ਕਰਨ ਦਾ ਕੋਈ ਅੰਤਰੀਵ ਅਰਥ ਹੈ। ਜੇ ਅੰਦਰ ਵਾਲੇ ਅਰਥ ਗਵਾਚ ਜਾਣ, ਉਸ ਅਰਥ ਦੀ ਅੰਦਰ ਤਬਦੀਲੀ, ਉਹ ਇਉਂ ਕਹਿ ਲਓ ਬਾਹਰੋਂ ਕਰਕੇ ਅੰਦਰੋਂ ਤਬਦੀਲੀ ਨਾ ਆਵੇ, ਤੇ ਫਿਰ ਉਹਨੂੰ ਗੁਰਬਾਣੀ ਕਈ ਵਾਰੀ ਖੰਡਨ ਕਰ ਦਿੰਦੀ ਵੀ ਇਹ ਕਰਮਕਾਂਡੀ ਹੋ ਗਿਆ, ਅੰਦਰੋਂ ਭੁੱਲ ਗਿਆ ਹੈ। ਫਿਰ ਬੇਨਤੀ, ਬਾਣੀ ਨੇ ਮੱਥਾ ਟੇਕਣ ਨੂੰ ਬੜਾ ਸਵੀਕਾਰ ਕੀਤਾ ਹੈ। ਹੁਣ ਜਿਵੇਂ ਇੱਕ ਸ਼ਬਦ ਅਸੀਂ ਪੜ੍ਹਨੇ ਆ, ਡੰਡੌਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ। ਪਹਿਲਾਂ ਮੈਂ ਬੇਨਤੀ ਕਰਾਂਗਾ, ਮੱਥਾ ਟੇਕਣ ਨੂੰ ਗੁਰਬਾਣੀ ਨੇ ਨਮਸਕਾਰ ਨੂੰ ਸਵੀਕਾਰ ਕੀਤਾ। ਡੰਡੌਤ, ਉਂਝ ਵੈਸੇ ਡੰਡੌਤ ਦਾ ਸਿੱਧਾ ਜਿਹਾ ਅਰਥ ਆਪਾਂ ਕਰ ਦਿੰਦੇ ਹਾਂ ਜੀ, ਜਿਵੇਂ ਝੁੱਕ ਕੇ ਮੱਥਾ ਟੇਕਣੇ ਆ, ਇਹ ਡੰਡੌਤ ਨਹੀਂ। ਡੰਡੌਤ ਦਾ ਅਰਥ ਹੈ ਬਿਲਕੁਲ ਸਿੱਧੇ ਲੇਟ ਜਾਣਾ। ਅਸਲ 'ਚ ਇਹ ਸ਼ਬਦ ਦੋ, ਇਹਦਾ ਜੇ ਸ਼ਬਦ ਦੇ ਅਸੀਂ ਇਹਨੂੰ ਸੰਧੀ ਛੇਦ ਕਰ ਲਈਏ, ਇਹ ਸ਼ਬਦ ਹੈ ਡੰਡ ਔਤ। ਡੰਡ ਦਾ ਅਰਥ ਹੈ ਡੰਡਾ, ਸੋਟਾ, ਔਤ ਦਾ ਅਰਥ ਹੈ ਤਰ੍ਹਾਂ। ਡੰਡ ਔਤ ਇਹਦਾ ਅਰਥ ਹੈ ਡੰਡੇ ਦੀ ਤਰ੍ਹਾਂ, ਤੇ ਸਿੱਧਾ ਲਫ਼ਜ਼ ਹੋ ਗਿਆ ਜੀ ਸਿੱਧੇ ਲੇਟ ਜਾਣਾ। ਹੁਣ ਇਹ ਵੀ ਠੀਕ ਹੈ ਜੀ, ਡੰਡ ਔਤ ਡੰਡੇ ਦੀ ਤਰ੍ਹਾਂ। ਪਰ ਦਾਸ ਕਈ ਵਾਰੀ ਬੇਨਤੀ ਕਰਦਾ ਹੈ ਕਿ ਡੰਡੌਤ ਡੰਡੇ ਦੀ ਤਰ੍ਹਾਂ, ਸੱਚ ਹੈ ਕਿ ਡੰਡੌਤ ਵਿੱਚੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਡੰਡਾ ਬਿਲਕੁਲ ਸਿੱਧਾ ਪਿਆ ਹੈ, ਪਰ ਜਿਸ ਦੇ ਹੱਥ ਵਿੱਚ ਡੰਡਾ ਹੈ, ਡੰਡਾ ਆਪਣੀ ਮਰਜ਼ੀ ਨਹੀਂ ਕਰਦਾ, ਜਿਹਦੇ ਹੱਥ ਵਿੱਚ ਮਰਜ਼ੀ ਉਹਦੀ ਚੱਲਦੀ ਹੈ। ਮੰਨ ਲਓ ਆਦਮੀ ਨੇ ਆਪਣੇ ਹੱਥ 'ਚ ਡੰਡਾ ਪਕੜਿਆ, ਉਹਦੀ ਮਰਜ਼ੀ ਹੈ ਡੰਡੇ ਨੂੰ ਆਪਣੇ ਮੋਢੇ ਤੇ ਰੱਖ ਲੈ। ਮੈਨੂੰ ਯਾਦ ਹੈ ਜਦੋਂ ਮੱਝਾਂ ਛੇੜਨ ਜਾਣੀਆਂ ਤੇ ਕਈ ਵਾਰੀ ਡਾਂਗ ਡੰਡਾ ਆਪਣੇ ਮੋਢੇ ਉੱਤੇ ਰੱਖ ਲੈਂਦੇ ਸਨ। ਉਸੇ ਡੰਡੇ ਨੂੰ ਬੰਦਾ ਆਪਣੇ ਹੱਥ 'ਚ ਪਕੜ ਕੇ ਜਿਵੇਂ ਤੁਰਦੇ ਸਾਂ ਤੇ ਬਾਹਾਂ ਲਮਕਾ ਕੇ ਡੰਡਾ ਥੱਲੇ ਨਹੀਂ ਸਨ ਲੱਗਣ ਦਿੰਦੇ। ਉਸੇ ਡੰਡੇ ਨੂੰ ਘਰ ਮੰਜੀ ਦੇ ਪਾਵੇ ਨਾਲ ਰੱਖ ਦੇਣਾ, ਮੰਜੀ ਦੀ ਹੀਂਹ ਨਾਲ ਲਾ ਦੇਣਾ, ਉਸੇ ਡੰਡੇ ਨੂੰ ਕੰਧ ਨਾਲ ਰੱਖ ਦੇਣਾ, ਉਸੇ ਡੰਡੇ ਨੂੰ ਜ਼ਮੀਨ ਤੇ ਵੀ ਸੱਟ ਦੇਣਾ। ਹੁਣ ਯਾਦ ਰੱਖੋ, ਡੰਡਾ ਆਪਣੀ ਮਰਜ਼ੀ ਕਰ ਰਿਹਾ?
ਉਹ ਤਾਂ ਹੱਥ ਵਾਲੇ ਦੀ ਮਰਜ਼ੀ ਹੈ, ਉਹਦੀ ਮਰਜ਼ੀ ਮੋਢੇ ਤੇ ਰੱਖੇ, ਉਹਦੀ ਮਰਜ਼ੀ ਧਰਤੀ ਤੇ ਸੱਟੇ, ਉਹਦੀ ਮਰਜ਼ੀ ਮੰਜੇ ਨਾਲ ਲਾ ਦੇ। ਗੁਰਮੁਖੋ, ਡੰਡੇ ਦੀ ਆਪਣੀ ਕੋਈ ਮਰਜ਼ੀ ਨਹੀਂ, ਡੰਡਾ ਜਿਹਦੇ ਹੱਥ ਵਿੱਚ ਹੈ, ਮਰਜ਼ੀ ਉਹਦੀ ਚੱਲਣੀ ਹੈ। ਡੰਡੌਤ ਦਾ ਅਰਥ ਵੀ ਕੇਵਲ ਬਾਹਰ ਮੁਖੀ ਲੇਟਣਾ ਨਹੀਂ, ਜਿਵੇਂ ਡੰਡਾ ਜਿਹਦੇ ਹੱਥ ਵਿੱਚ ਹੋਵੇ ਉਹਦੀ ਮਰਜ਼ੀ ਅਨੁਸਾਰ ਚੱਲਦਾ ਹੈ। ਡੰਡੌਤ ਦਾ ਬਾਹਰ ਅਰਥ ਹੈ ਲੰਮੇ ਲੇਟਣਾ ਤੇ ਅੰਤਰੀਵ ਅਰਥ ਹੈ ਡੰਡੇ ਦੀ ਤਰ੍ਹਾਂ ਆਪਣੇ ਆਪ ਨੂੰ ਗੁਰੂ ਦੇ ਹੱਥ ਵੀ ਸਮਰਪਿਤ ਕਰ ਦੇ, ਜਿਵੇਂ ਗੁਰੂ ਦੀ ਮਰਜ਼ੀ ਉਸੇ ਤਰ੍ਹਾਂ ਚਲਾਈ ਜਾਏਗਾ। ਫਿਰ ਬੇਨਤੀ ਹੈ ਡੰਡੌਤ, ਇੱਕ ਸ਼ੇਕਸਪੀਅਰ ਦੀ ਇੱਕ ਘਟਨਾ ਹੈ, ਉਹਨੇ ਆਪਣੇ ਇੱਕ ਨਾਵਲ 'ਚ ਲਿਖਿਆ, ਪ੍ਰੋਫੈਸਰ ਸਾਹਿਬ ਸਿੰਘ ਹੋਣਾ ਵੀ ਇੱਕ ਦਾ ਕੋਟ ਕੀਤਾ ਉਹਨੂੰ। ਉਹ ਕਹਿੰਦੇ ਦੋ ਆਦਮੀ ਤੁਰੇ ਜਾ ਰਹੇ ਸਨ, ਸੌਖਾ ਸਮਝਣ ਲਈ ਜੀ ਕਿ ਨਮਸਕਾਰ। ਦੋ ਆਦਮੀ ਸੈਰ ਕਰਨ ਜਾ ਰਹੇ ਸਨ, ਇੱਕ ਦਾ ਨੌਕਰ ਨਾਲ ਸੀ ਤੇ ਇੱਕ ਆਦਮੀ ਗੱਲ ਸਮਝਾ ਰਿਹਾ ਕੋਈ, ਤੇ ਉਹ ਨੌਕਰ ਜਿਹੜਾ ਨਾਲ ਸੀ ਉਹ ਕਹਿੰਦਾ ਸਾਹਿਬ ਮੈਨੂੰ ਸਮਝ ਨਹੀਂ ਪਈ। ਉਹ ਦੂਜੀ ਵਾਰੀ ਫਿਰ ਸਮਝਾਉਂਦਾ, ਉਹ ਕਹਿੰਦਾ ਸਮਝ ਨਹੀਂ ਪਈ। ਤੀਸਰੀ ਵਾਰੀ ਫਿਰ ਸਮਝਾਉਂਦਾ ਤੇ ਉਹ ਨੌਕਰ ਕਹਿੰਦਾ ਮੈਨੂੰ ਸਮਝ ਨਹੀਂ ਪਈ। ਤਿੰਨ ਵਾਰੀ ਸਮਝਾਉਣ ਤੋਂ ਬਾਅਦ ਤੇ ਉਹ ਜਿਹੜਾ ਸਮਝਾ ਰਿਹਾ ਉਹ ਖਿੱਝ ਗਿਆ, ਉਹਦੇ ਹੱਥ ਵੀ ਡੰਡਾ ਸੀ ਜੀ, ਉਹਨੇ ਡੰਡਾ ਨਾ ਧਰਤੀ ਤੇ ਮਾਰਿਆ ਤੇ ਕਹਿੰਦਾ ਤੇਰੇ ਨਾਲੋਂ ਤੇ ਡੰਡਾ ਚੰਗਾ, ਮੇਰੀ ਗੱਲ ਇੱਕ ਖਿੰਚ ਇਸ਼ਾਰਾ ਸਮਝ ਗਿਆ। ਤੇ ਨੌਕਰ ਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਮਾਲਕ ਗੱਲ ਇਹ ਵੇ, ਡੰਡਾ ਤੇਰੇ ਹੱਥ ਵਿੱਚ ਏ, ਮੇਰੀ ਬੁੱਧੀ ਤੇਰੇ ਹੱਥ ਵਿੱਚ ਨਹੀਂ। ਫਿਰ ਬੇਨਤੀ ਸੁਣੋ ਕਿ ਡੰਡਾ ਤੁਹਾਡੇ ਹੱਥ 'ਚ ਹੈ, ਮੇਰੀ ਬੁੱਧੀ ਤੁਹਾਡੇ ਹੱਥ 'ਚ ਨਹੀਂ। ਮੈਂ ਕਈ ਵਾਰੀ ਬੇਨਤੀ ਕਰਨਾ ਹੁਣਾ, ਡੰਡੌਤ ਅਸਲ 'ਚ ਆਪਣੀ ਬੁੱਧੀ ਗੁਰੂ ਦੇ ਹੱਥ ਵਿੱਚ ਦੇਣਾ ਹੈ, ਆਪਣੀ ਮੱਤ ਨੂੰ ਗੁਰੂ ਦੇ ਸਾਹਮਣੇ ਭੇਟ ਕਰਨਾ ਹੈ। ਮਹਾਰਾਜ ਨੇ ਬਾਣੀ 'ਚ ਕਿਹਾ ਡੰਡੌਤ ਬੰਦਨ ਨਮਸਕਾਰ ਹੈ ਡੰਡੇ ਦੀ ਤਰ੍ਹਾਂ, ਅਨੇਕ ਵਾਰ ਕਿਹਦੇ ਅੱਗੇ ਸਰਬ ਕਲਾ ਸਮਰੱਥ, ਜਿਹੜਾ ਸਾਰੀਆਂ ਸ਼ਕਤੀਆਂ ਦਾ ਮਾਲਕ ਹੈ, ਉਸ ਕਰਤੇ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਮੇਰੀ ਡੰਡੌਤ ਹੈ, ਮੈਂ ਆਪਣੇ ਆਪ ਨੂੰ ਸਮਰਪਿਤ ਕਰ ਰਿਹਾ। ਡੰਡੌਤ ਬੰਦਨ ਅਨੇਕ ਬਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਇਹਦਾ ਮਤਲਬ ਕਿ ਮਹਾਰਾਜ ਕਹਿੰਦੇ ਨੇ ਅਸੀਂ ਕਰਤਾਰ ਅੱਗੇ ਮੱਥਾ ਟੇਕ ਦਿੱਤਾ, ਉਹਦੇ ਅੱਗੇ ਅਨੇਕ ਪ੍ਰਕਾਰ ਅਸੀਂ ਬੰਦਨਾ ਕਰ ਦਿੱਤੀ। ਥੋੜਾ ਜਿਹਾ ਹੋਰ ਬੇਨਤੀ ਕਰਾਂ ਕਿ ਮੱਥਾ ਟੇਕਣਾ ਆਪਣੇ ਆਪ ਨੂੰ ਸਮਰਪਿਤ ਕਰਨਾ ਹੈ, ਮੱਥਾ ਟੇਕਣਾ ਗੁਰੂ ਅੱਗੇ ਆਪਣੇ ਆਪ ਨੂੰ ਭੇਟ ਕਰ ਦੇਣਾ ਹੈ। ਇਸਲਾਮ ਵਿੱਚ ਸਜਦੇ ਦੀ, ਇਉਂ ਕਹਿ ਲਓ ਮੱਥੇ ਟੇਕਣ ਦੀ ਬੜੀ ਵੱਡੀ ਮਹਾਨਤਾ ਹੈ। ਆਪ ਨੂੰ ਪਤਾ ਹੈ ਵੀ ਇਹ ਮੁਸਲਮਾਨ ਵੀਰ ਜਦੋਂ ਨਮਾਜ਼ ਪੜ੍ਹਦੇ ਆ ਤੇ ਉਹ ਨਮਾਜ਼ ਪੜ੍ਹਦੇ ਆ ਵਾਰ-ਵਾਰ ਸਜਦੇ ਵੀ ਜਾਂਦੇ ਆ। ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਸਾਹਿਬ ਦੇ ਦੋ ਬਚਨ ਨੇ, ਜਿਸ ਵਿੱਚ ਉਹਨਾਂ ਨੇ ਜਿਹੜਾ ਬੰਦਾ ਰੱਬ ਅੱਗੇ ਸਜਦਾ ਨਹੀਂ ਕਰਦਾ, ਇੱਥੋਂ ਤੱਕ ਕਹਿ ਦਿੱਤਾ ਇਹੋ ਜਿਹੇ ਪੱਥਰ ਦਿਲ ਬੰਦੇ ਦਾ ਸਿਰ ਹੀ ਵੱਢ ਦੇਣਾ ਚਾਹੀਦਾ ਹੈ। ਦੇਖੋ ਉਹਨਾਂ ਦਾ ਬਚਨ ਹੈ, ਉੱਠ ਫਰੀਦਾ ਉਜੂ ਸਾਜ, ਸੁਬਹ ਨਿਵਾਜ ਗੁਜ਼ਾਰ। ਬੜੇ ਸੌਖੇ ਅਰਥ ਨੇ। ਸਵੇਰੇ ਉੱਠ, ਉਜ਼ੂ ਸਾਜ, ਵਜ਼ੂ ਕਰਦੇ ਨੇ ਮੁਸਲਮਾਨ ਵੀਰ, ਕਿ ਰੱਬ ਦੀ ਨਮਾਜ਼ ਪੜ੍ਹ। ਉੱਠ ਫਰੀਦਾ ਉਜੂ ਸਾਜ ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੈ, ਜਿਹੜਾ ਸਿਰ ਕਰਤਾਰ ਅੱਗੇ, ਪ੍ਰਮਾਤਮਾ ਅੱਗੇ ਝੁਕਿਆ ਨਹੀਂ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਉਸ ਸਿਰ ਨੂੰ ਵੱਢ ਕੇ ਧਰਤੀ ਤੇ ਸੱਟ ਦੇ ਜਿਹੜਾ ਸਿਰ ਰੱਬ ਅੱਗੇ ਝੁਕਿਆ ਨਹੀਂ। ਸਜਦਾ ਹੈ ਨਾ ਜੀ, ਸੋ ਸਿਰ, ਜੋ ਸਿਰ ਨਾ ਸਾਈਂ ਨਾ ਨਿਵੈ ਸੋ ਸਿਰ ਕੱਪ ਉਤਾਰ। ਹੁਣ ਅਗਲਾ ਬਚਨ ਹੈ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਕਾਇ। ਜਿਹੜਾ ਸਿਰ ਹੀ ਨਹੀਂ ਝੁਕਿਆ, ਅੰਦਰ ਹੀ ਨਹੀਂ ਝੁਕਿਆ, ਕੀ ਕਰੀਏ ਉਹਦਾ? ਕਹਿਣ ਲੱਗੇ ਕੁੰਨੈ ਹੇਠ ਜਲਾਈਐ ਬਾਲਣ ਸੰਦੀ ਥਾਂ। ਜਿਵੇਂ ਘਰ ਵਿੱਚ ਸਬਜ਼ੀ ਭਾਜੀ ਬਣਾਉਂਦੇ ਖਾਂ, ਤੇ ਬਾਬਾ ਫਰੀਦ ਸਾਹਿਬ ਕਹਿੰਦੇ ਜਿਸ ਚੁੱਲ੍ਹੇ ਵਿੱਚ ਤੂੰ ਅੱਗ ਬਾਲਣਾ, ਲੱਕੜਾਂ ਬਾਲਣਾ, ਇਹ ਚੰਗਾ ਹੋਵੇ ਜਿਹੜਾ ਸਿਰ ਕਦੀ ਪਰਮਾਤਮਾ ਦੇ ਰੱਬ ਦੇ ਸਜਦੇ ਵਿੱਚ ਨਹੀਂ ਗਿਆ, ਉਸ ਸਿਰ ਨੂੰ ਬਾਲਣ ਦੀ ਥਾਂ ਤੇ ਬਾਲ ਲੈ ਜਿਹਨੂੰ ਝੁਕਣ ਦੀ ਜਾਚ ਨਹੀਂ ਆਈ। ਮੈਂ ਇਸ ਤੋਂ ਹੋਰ ਅੱਗੇ ਬੇਨਤੀ ਕਰਾਂਗਾ, ਅਸੀਂ ਬਾਣੀ ਚੋਂ ਦੇਖਣੇ ਕਿ ਸਜਦਾ ਕਰਨਾ ਇੱਥੋਂ ਤੱਕ ਕਿ ਹਜ਼ਰਤ ਨਿਜ਼ਾਮੂਦੀਨ ਔਲੀਆ ਸਾਹਿਬ ਬਾਬਾ ਫਰੀਦ ਸਾਹਿਬ ਜੀ ਤੋਂ ਬਾਅਦ ਉਹ ਗੱਦੀਦਾਰ ਸਨ। ਆਪ ਜੀ ਨੂੰ ਪਤਾ ਹੋਣਾ ਕਿ ਖਵਾਜ਼ਾ ਬਖਤਿਆਰ ਕਾਕੀ ਸਾਹਿਬ ਮੁਰਸ਼ਿਦ ਨੇ, ਬਾਬਾ ਫਰੀਦ ਸਾਹਿਬ ਸ਼ੇਖ ਫਰੀਦੁੱਦੀਨ ਮਸੂਦ ਗੰਜੇ ਸ਼ਕਰ, ਮੁਕੰਮਲ ਨਾਮ ਬਾਬਾ ਜੀ ਦਾ ਇਹ ਸੀ। ਅਸੀਂ ਸਿੱਧਾ ਸ਼ਬਦ ਬਾਬਾ ਫਰੀਦ ਜੀ ਵਰਤਨੇ ਆ ਜਾਂ ਗੁਰਬਾਣੀ ਵਿੱਚ ਸ਼ੇਖ ਫਰੀਦ ਆਇਆ, ਪਰ ਮੁਕੰਮਲ ਨਾਮ ਸੀ ਸ਼ੇਖ ਫਰੀਦੁੱਦੀਨ ਮਸੂਦ ਗੰਜੇ ਸ਼ਕਰ। ਹਜ਼ਰਤ ਨਿਜ਼ਾਮੂਦੀਨ ਔਲੀਆ ਉਹਨਾਂ ਨੇ ਬਾਬਾ ਜੀ ਦੀ ਖਿਦਮਤ ਕੀਤੀ। ਉਹਨਾਂ ਨੂੰ ਕਿਸੇ ਇੱਕ ਦਿਨ ਪੁੱਛਿਆ ਸੀ, ਹਾਲਾਂਕਿ ਉਹ ਬਹੁਤ ਸਾਰੀਆਂ ਗੱਲਾਂ ਬਾਬਾ ਫਰੀਦ ਸਾਹਿਬ ਦੇ ਇਤਿਹਾਸ ਸੁਣਾਉਂਦੇ ਨੇ। ਉਹਨਾਂ ਇੱਕ ਵਾਰੀ ਪੁੱਛਿਆ ਔਲੀਆ ਸਾਹਿਬ ਜੀ ਨੂੰ, ਹਜ਼ਰਤ ਨਿਜ਼ਾਮੂਦੀਨ ਨੂੰ, ਕਿ ਉਹਨਾਂ ਦੇ ਜੀਵਨ ਦੀ ਕੋਈ ਐਸੀ ਘਟਨਾ ਸੁਣਾਓ, ਪ੍ਰਭਾਵਿਤ ਤਾਂ ਹਰ ਕਰਮ ਨੇ ਤੁਹਾਨੂੰ ਕੀਤਾ ਹੋਣਾ, ਜਿਹਨੇ ਤੁਹਾਨੂੰ ਸੱਚਮੁੱਚ ਬਹੁਤ ਸਾਰਾ ਅੰਦਰ ਨੂੰ ਸਿੱਖਣ ਨੂੰ ਦਿੱਤਾ ਹੋਵੇ। ਹਜ਼ਰਤ ਨਿਜ਼ਾਮੂਦੀਨ ਔਲੀਆ ਸਾਹਿਬ ਜੀ ਨੇ ਆਪਣੀ ਰਸਨਾ ਤੋਂ ਇਹ ਬੋਲ ਕਹੇ, ਕਹਿਣ ਲੱਗੇ ਇੱਕ ਰਾਤ ਬਾਬਾ ਫਰੀਦ ਸਾਹਿਬ ਹੁਜਰੇ ਵਿੱਚ ਸਨ, ਪਰ ਵਿਚਾਰ ਤੋਂ ਆਪਾਂ ਦੂਰ ਨਹੀਂ ਜਾਣਾ। ਮਹਾਰਾਜ ਨੇ ਪਹਿਲਾ ਬਚਨ ਕਿਹਾ, ਦੀਵੇ ਤੇ ਧੂਪ ਬੱਤੀਆਂ ਪਰਮਾਤਮਾ ਦੀ ਸੇਵਾ ਕਰਨੀ, ਇਹਦੇ ਵਿੱਚ ਹੀ ਸਭ ਕੁਝ ਆ ਗਿਆ। ਹੁਣ ਅਗਲਾ ਬਚਨ ਹੈ, ਅਨਕ ਬਾਰ ਬੰਦਨ ਕਰ ਰਿਹਾ ਮੈਂ ਕਰਤਾਰ ਨੂੰ, ਕਿਉਂਕਿ ਆਪਾਂ ਸ਼ਬਦ ਦੀ ਕਥਾ ਕਰਦੇ ਹਾਂ, ਉਸ ਤੁਕ ਤੋਂ ਦੂਰ ਨਹੀਂ ਜਾਣਾ ਜਿਹੜੀ ਵਿਚਾਰ ਚੱਲ ਰਹੀ ਹੈ। ਹੁਣ ਵਿਚਾਰ ਚੱਲ ਰਹੀ ਹੈ ਬੰਦਨ ਦੀ, ਨਮਸਕਾਰ ਦੀ। ਕਹਿੰਦੇ ਨੇ ਅਸੀਂ ਦੇਖਿਆ ਹੁਜਰੇ ਵਿੱਚ ਰੋਣ ਦੀ ਆਵਾਜ਼ ਆਈ।
ਕਹਿੰਦੇ ਅਸੀਂ ਉੱਠ ਪਏ ਤੇ ਦਰਵਾਜ਼ਾ ਬੰਦ ਸੀ ਤੇ ਅਸੀਂ ਝੀਤ ਵਿੱਚੋਂ, ਦਰਵਾਜ਼ੇ ਦੀ ਝੀਤ ਵਿੱਚੋਂ ਦੇਖਿਆ ਤੇ ਬਾਬਾ ਫਰੀਦ ਸਾਹਿਬ ਜ਼ਮੀਨ ਤੇ ਬੈਠੇ ਸਨ ਤੇ ਇੱਕੋ ਦਮ ਉੱਠਦੇ ਆ ਤੇ ਉੱਥੇ ਟਹਿਲਣ ਲੱਗ ਪੈਂਦੇ ਆ। ਫਿਰ ਸਜਦੇ ਵੀ ਜਿਵੇਂ ਗੋਡੇ ਲਾਉਂਦੇ ਨੇ ਜ਼ਮੀਨ ਤੇ, ਸਜਦਾ ਕਰਦੇ ਨੇ, ਇਉਂ ਕਹਿ ਲਓ ਮੱਥਾ ਟੇਕਦੇ ਨੇ ਤੇ ਫਿਰ ਇੱਕੋ ਦਮ ਸਿਰ ਤੇ ਹੱਥ ਫੇਰਦੇ ਆ। ਤੇ ਉਹਨਾਂ ਨੇ ਚਾਰ ਸਤਰਾਂ ਕਹੀਆਂ, ਉਹਦੇ ਵਿੱਚੋਂ ਇੱਕ ਸਤਰ ਹੈ ਫਾਰਸੀ ਦੀ, ਅਜ਼ ਬਹਿਰੇ ਤੂੰ ਮੀਰਮ। ਸਜਦੇ ਦਾ ਮਤਲਬ ਕੀ ਹੈ? ਅਜ਼ ਬਹਿਰੇ ਤੂੰ ਮੀਰਮ ਜ਼ੇ ਬਰਾਏ ਤੂੰ ਜ਼ੀਅਮ। ਇਹਦਾ ਭਾਵ ਕਿ ਯਾ ਅੱਲਾ, ਜਿੰਨੀ ਦੇਰ ਤੱਕ ਮੈਂ ਜੀਆਂ ਸਿਰਫ ਤੇਰੀ ਖਾਤਰ, ਤੇਰੀ ਨਮਾਜ਼ ਲਈ, ਤੇਰੀ ਇਬਾਦਤ ਲਈ ਜੀਆਂ। ਜਿਸ ਦਿਨ ਮੈਂ ਮਰਾਂ ਉਸ ਦਿਨ ਵੀ ਤੇਰੀ ਇਬਾਦਤ ਵਿੱਚ ਹੀ ਮਰਾਂ। ਸਜਦੇ ਦਾ ਮਤਲਬ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ। ਫਿਰ ਬੇਨਤੀ ਗੁਰਮੁਖੋ, ਉਹ ਬੜੇ ਪਿਆਰੇ ਬੋਲ ਮੈਨੂੰ ਲੱਗੇ, ਅਜ਼ ਬਹਿਰੇ ਤੂੰ ਮੀਰਮ ਜ਼ੇ ਬਰਾਏ ਤੂੰ ਜੀਅਮ। ਜੇ ਮੈਂ ਮਰਾਂ ਤਾਂ ਵੀ ਤੇਰੇ ਲਈ, ਮੈਂ ਜੀਆਂ ਤੇ ਤਾਂ ਵੀ ਤੇਰੇ ਲਈ। ਹੁਣ ਇਸ ਤੋਂ ਅਗਲੀ ਬੇਨਤੀ, ਆਪਾਂ ਇੱਕ ਸਿਰ ਵੱਢਣਾ ਕਹਿੰਦੇ। ਹੁਣ ਅਸੀਂ ਲੰਘਨੇ ਆ ਜੀ, ਆ ਬਾਬਾ ਦੀਪ ਸਿੰਘ ਜੀ ਦਾ ਅਸਥਾਨ ਹੈ, ਅਸੀਂ ਸਾਰੇ ਮੱਥੇ ਟੇਕਣੇ ਆ। ਇੱਕ ਵਾਰ ਮੈਂ ਬੇਨਤੀ ਕੀਤੀ ਸੀ ਇੱਥੇ ਕਥਾ ਕਰਦਿਆਂ ਕਿ ਮੱਥਾ ਟੇਕਦਿਆਂ ਕਈ ਵਾਰੀ ਤੁਸੀਂ ਦੇਖੋਗੇ ਇਸਲਾਮ ਵਿੱਚ ਖਾਸ ਕਰਕੇ ਕਈ ਮੱਥੇ ਦੇ ਉੱਤੇ ਉਹਨਾਂ ਦਾ ਨਿਸ਼ਾਨ ਪੈ ਜਾਂਦਾ ਹੈ। ਨਮਾਜ਼ ਜਿਹੜੇ ਪੜ੍ਹਦੇ ਨਾ, ਉਹਨਾਂ ਦੇ ਇਹ ਮੱਥਾ ਜਿਹੜਾ ਰਗੜ ਰਗੜ ਕੇ ਉਹ ਸਕਿਨ, ਉਹ ਚਮੜੀ ਦਾ ਰੰਗ ਬਦਲ ਜਾਂਦਾ। ਤੇ ਇੱਕ ਉਰਦੂ ਦਾ ਵਿਦਵਾਨ ਕਹਿੰਦਾ ਹੈ ਕਿ ਜੇ ਮੱਥਾ ਟੇਕ ਕੇ ਤੇਰੇ ਸਕਿਨ ਤੇ, ਤੇਰੀ ਚਮੜੀ ਤੇ ਨਿਸ਼ਾਨ ਪਿਆ ਤੇ ਕਾਹਦਾ ਪਿਆ? ਜੇ ਮੰਨ ਲਓ ਮੱਥਾ ਟੇਕਿਆ ਤੇ ਮੱਥਾ ਟੇਕਣ ਦਾ ਨਿਸ਼ਾਨ ਧਰਤੀ ਤੇ ਰਗੜਨ ਤੋਂ ਬਾਅਦ ਤੇਰੀ ਚਮੜੀ ਤੇ ਪਿਆ ਤੇ ਕਾਹਦਾ ਪਿਆ? ਇੱਕ ਵਾਰੀ ਇਹੋ ਜਿਹਾ ਮੱਥਾ ਟੇਕ ਤੇ ਜ਼ਮੀਨ ਤੇ ਇਹੋ ਜਿਹਾ ਨਿਸ਼ਾਨ ਪੈ ਜਾਏ, ਲੋਕ ਉੱਥੇ ਮੱਥੇ ਟੇਕੀ ਜਾਣ। ਫਿਰ ਮੈਂ ਜਦੋਂ ਅੱਜ ਪੜ੍ਹ ਰਿਹਾ ਸਾਂ, ਉਹਦੇ ਦੋ ਸਤਰਾਂ ਨੇ, ਉਹ ਕਹਿੰਦਾ ਹੈ, ਨਿਸ਼ਾਨੀ ਸਜੂਦ ਤੇਰੀ ਜ਼ਮੀਂ ਪਰ ਹੁਆ ਤੋ ਕਿਆ। ਨਿਸ਼ਾਨੀ ਸਜੂਦ, ਇਹਦਾ ਅਰਥ ਹੈ ਸਜਦੇ ਦਾ ਨਿਸ਼ਾਨ, ਮੱਥਾ ਟੇਕਣ ਦਾ ਨਿਸ਼ਾਨ। ਨਿਸ਼ਾਨੀ ਸਜੂਦ ਤੇਰੀ ਜ਼ਮੀਂ, ਇਹ ਬੇ ਨਾਲ ਜੀ ਜ਼ਮੀਂ, ਜ਼ਮੀਂ ਦਾ ਅਰਥ ਹੈ ਮੱਥਾ ਤੇ ਜ਼ਮੀਂ ਦਾ ਅਰਥ ਹੈ ਧਰਤੀ। ਨਿਸ਼ਾਨੀ ਸਜੂਦ ਤੇਰੀ ਜਮੀ ਪਰ ਹੁਆ ਤੋ ਕਿਆ, ਕੋਈ ਐਸਾ ਸਜਦਾ ਕਰ ਕਿ ਜ਼ਮੀਂ ਪਰ ਵੀ ਨਿਸ਼ਾਨ ਰਹੇ। ਇਹੋ ਜਿਹਾ ਮੱਥਾ ਟੇਕ ਜਿੱਥੇ ਤੂੰ ਮੱਥਾ ਟੇਕ ਜਾਏ, ਸੱਚ ਉਹ ਸਦਾ ਵਾਸਤੇ ਜ਼ਮੀਨ ਤੇ ਨਿਸ਼ਾਨ ਪੈ ਜਾਏ। ਹੁਣ ਮੇਰੀ ਬੇਨਤੀ ਹੈ ਜੀ, ਮੱਥਾ ਟੇਕਣ ਦਾ ਮਤਲਬ ਇੱਕ ਆਪਾਂ ਕੀਤਾ ਬਾਹਰ ਮੁਖੀ, ਪਰ ਅੰਤਰੀਵ ਅਰਥ ਹੈ ਮੱਥਾ ਜਿਹਨੂੰ ਟੇਕਦੀ ਉਹਦੇ ਅੱਗੇ ਸਮਰਪਣ ਕਰ ਦਈਦਾ ਹੁੰਦਾ ਹੈ।
ਮੱਥਾ ਟੇਕਣ ਦਾ ਮਤਲਬ ਹੈ ਆਪਣਾ ਆਪ ਭੇਟ ਕਰ ਦਿੱਤਾ। ਇਸੇ ਕਰਕੇ ਮਹਾਰਾਜ ਨੇ ਜਦੋਂ ਸਿਰ ਲਾਹਣ ਦੀ ਗੱਲ ਵੀ ਕੀਤੀ ਨਾ, ਆਪਾਂ ਕਹਿੰਦੇ ਹਾਂ ਜੀ ਸਿੱਖ ਸਿਰ ਭੇਟ ਕਰੇ, ਕੋਈ ਸ਼ੱਕ ਨਹੀਂ, ਇੱਕ ਫਿਜ਼ੀਕਲ ਤੌਰ ਤੇ ਸਿਰ ਭੇਟ ਕਰਨ ਦੀ ਕਥਾ ਹੈ। ਦੂਜਾ ਹੈ ਆਪਣੇ ਹੰਕਾਰ ਦਾ ਸਿਰ ਵੱਢ ਕੇ ਗੁਰੂ ਦੇ ਚਰਨਾਂ ਵਿੱਚ ਰੱਖ ਦੇਣਾ। ਮਹਾਰਾਜ ਦਾ ਬਚਨ ਹੈ, ਨਾਨਕ ਸੇਵਕ ਸੋਈ ਆਖੀਐ ਜੋ ਸਿਰ ਧਰੈ ਉਤਾਰ। ਆਪਣਾ ਸਿਰ ਲਾਹ ਕੇ ਗੁਰੂ ਸਾਹਮਣੇ ਰੱਖ ਦੇ। ਤੇ ਅੱਗੇ ਫਿਰ ਇਹਦੀ ਵਿਆਖਿਆ ਕੀਤੀ, ਸਿਰ ਕਿਵੇਂ ਲਾਹੇ? ਸਤਿਗੁਰ ਕਾ ਭਾਣਾ ਮੰਨ ਲੈ, ਸ਼ਬਦ ਰੱਖੇ ਉਰ ਧਾਰ। ਜਿਹੜਾ ਗੁਰੂ ਦੀ ਰਜ਼ਾ ਨੂੰ ਮੰਨ ਲੈ ਤੇ ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾ ਲੈ, ਸਮਝੋ ਉਹਨੇ ਆਪਣਾ ਸਿਰ ਲਾਹ ਕੇ ਗੁਰੂ ਨੂੰ ਭੇਟ ਕਰ ਦਿੱਤਾ। ਮੈਂ ਬੇਨਤੀ ਕਰਾਂ ਜੀ, ਗੋਪਾਲ ਅੱਗੇ ਮਹਾਰਾਜ ਕਹਿੰਦੇ ਅਸੀਂ ਅਨਕ ਬਾਰ ਉਸ ਕਰਤੇ ਪੁਰਖ ਵਾਹਿਗੁਰੂ ਜੀ ਨੂੰ ਮੱਥਾ ਟੇਕਣੇ ਪਏ ਆ। ਸਾਡੇ ਵਾਸਤੇ ਗੋਪਾਲ ਦੀ ਸੇਵਾ ਧੂਪ ਦੀਵੇ ਘ੍ਰਿਤ ਹੈ। ਹਾਂ, ਇੱਕ ਪੱਖ ਹੋਰ ਹੈ, ਕਈ ਵਾਰੀ ਵੇਖੋ ਸਰੀਰ ਦਾ ਢਾਂਚਾ ਝੁਕਣਾ ਇੱਕੋ ਜਿਹਾ। ਜਿਸ ਬੰਦੇ ਨੇ ਗੁਰਦੁਆਰੇ ਜੇਬ ਕੱਟਣੀ, ਉਹ ਵੀ ਮੱਥਾ ਉਸ ਤੋਂ ਹੀ ਟੇਕ ਰਿਹਾ ਹੈ। ਯਾਦ ਰੱਖਿਓ, ਇਹ ਸਭ ਥਾਵਾਂ ਤੇ ਮਿਲਦਾ ਇਹੋ ਜਿਹਾ। ਜਿਸ ਬੰਦੇ ਨੇ ਗੁਰਦੁਆਰੇ ਆ ਕੇ ਕੋਈ ਮਾੜਾ ਕਰਮ ਕਰਨਾ ਹੈ, ਕਿਸੇ ਦਾ ਮੋਬਾਈਲ ਫੋਨ ਖੋਹਣਾ ਹੈ ਜਾਂ ਕਿਸੇ ਦਾ ਜੇਬ ਕੱਟਣੀ, ਸਾਡੇ ਸਾਹਮਣੇ ਮੱਥਾ ਉਹ ਟੇਕ ਰਿਹਾ, ਹੱਥ ਉਹਦੇ ਵੀ ਜੁੜੇ ਨੇ, ਪਰ ਪਿਆਰਿਓ ਫਿਜ਼ੀਕਲ ਤੌਰ ਤੇ ਉਹਦੀ ਮੁਦਰਾ ਬੰਦਗੀ ਵਾਲੇ ਵਰਗੀ ਏ, ਪਰ ਉਸ ਬੰਦੇ ਦਾ ਅੰਦਰ ਥੋੜਾ ਸਮਰਪਿਤ ਹੋਇਆ। ਇਸ ਸੰਬੰਧੀ ਗੁਰੂ ਸਾਹਿਬ ਦਾ ਇੱਕ ਬਚਨ ਹੈ ਕਿ ਸਲਾਮ ਜਵਾਬ ਦੋਵੇਂ ਕਰੈ, ਮੱਥਾ ਵੀ ਟੇਕਦਾ ਹੈ ਤੇ ਅੱਗੋਂ ਆਕੜ ਦਾ ਗੱਲ ਵੀ ਨਹੀਂ ਮੰਨਦਾ। ਮੈਂ ਤਾਂ ਬੇਨਤੀ ਕੀਤੀ, ਮੱਥਾ ਟੇਕਣ ਦਾ ਮਤਲਬ ਕਿ ਆਪਣੇ ਅੰਦਰ ਨੂੰ ਸਮਰਪਿਤ ਕਰ ਦੇਣਾ। ਪਰ ਜੇ ਸਲਾਮ ਜਵਾਬ ਦੋਵੇਂ ਕੰਡੈ ਕਰੈ ਮੁੰਢੋਂ ਕੁੱਥਾ ਜਾਏ, ਨਾਨਕ ਦੋਵੇਂ ਕੂੜੀਆਂ ਥਾਏ ਨਾ ਕਾਈ। ਭਾਈ ਮੱਥਾ ਟੇਕਣਾ ਵੀ ਤੇ ਅੱਗੋਂ ਹੁੱਜਤ ਕਰਨੀ ਦੋਵੇਂ ਝੂਠੇ ਨੇ। ਹੁਣ ਸਤਿਗੁਰੂ ਦਾ ਇੱਕ ਬਚਨ ਮੇਰੀ ਇੱਛਾ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਬਚਨ ਹੈ, ਮੈਂ ਹੁਣ ਦੂਜਾ ਪੱਖ ਅਰਜ਼ ਕਰਨ ਲੱਗਾ। ਇੱਕ ਹੈ ਕਿ ਮੱਥਾ ਟੇਕਣਾ ਅੰਦਰੋਂ ਸਮਰਪਿਤ ਹੋ ਜਾਣਾ, ਅੰਦਰੋਂ ਝੁਕ ਜਾਣਾ। ਸੱਚ ਹੈ, ਬਾਹਰ ਮੁਖੀ ਅਸੀਂ ਸਾਰੇ ਝੁਕਨੇ ਆ। ਜੇ ਕਿਤੇ ਸਕੈਨਿੰਗ ਕਰਨ ਵਾਲੀ ਮਸ਼ੀਨ ਲੱਗੀ ਹੋਵੇ ਨਾ ਕਿਤੇ, ਜਿਹੜੀ ਬੰਦੇ ਦੇ ਅੰਦਰ ਬਾਰੇ ਸਾਰੀ ਜਾਣਕਾਰੀ ਦਿੰਦੀ ਹੋਵੇ, ਯਾਦ ਰੱਖਿਓ ਬੰਦੇ ਦਾ ਬਾਹਰ ਦਾ ਢਾਂਚਾ ਜ਼ਰੂਰ ਝੁਕਦਾ ਹੋਵੇਗਾ, ਪਰ ਅੰਦਰ ਹੰਕਾਰ ਦਾ ਸਿਰ ਗੁਰੂ ਸਾਹਮਣੇ ਐ ਆਕੜ ਕੇ ਖਲੋਤਾ ਹੋਵੇਗਾ। ਬਾਹਰੋਂ ਝੁਕ ਰਿਹਾ, ਅੰਦਰ ਵਿੱਚ। ਇਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬੜਾ ਕਲੀਅਰ ਕੀਤਾ। ਹਾਲਾਂਕਿ ਉੱਥੇ ਕਾਜ਼ੀ ਨੇ ਇੱਕ ਸਵਾਲ ਕੀਤਾ ਸੀ ਮਹਾਰਾਜ ਜੀ ਨੂੰ ਕਿ ਇਹ ਸਿੱਖ ਮੱਥਾ ਕਿਉਂ ਟੇਕਦੇ ਨੇ? ਭਾਈ ਸਾਹਿਬ ਕਥਾ ਕਰਦੇ ਆ, ਇਤਿਹਾਸ ਦੀ ਘਟਨਾ ਹੈ, ਇਹ ਮੱਥਾ ਕਿਉਂ ਟੇਕਦੇ ਆ? ਤੇ ਸਤਿਗੁਰਾਂ ਨੇ ਉੱਤਰ ਦਿੱਤਾ ਸੀ, ਮੈਂ ਸੰਖੇਪ ਜਿਹੀ ਗੱਲ ਕਰਾਂ ਕਿ ਮੋਹਰ ਲਈ ਤੇ ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ, ਆਪ ਸਭ ਨੂੰ ਪਤਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ, ਕਾਜ਼ੀ ਜੀ, ਇਸ ਮੋਹਰ ਦੇ ਅੱਖਰ ਪੜ੍ਹ ਕੇ ਸੁਣਾਓ। ਉਹ ਕਹਿੰਦਾ ਜੀ ਇਹ ਅੱਖਰ ਪੁੱਠੇ ਹੁੰਦੇ ਆ, ਇਹ ਪੜ੍ਹੇ ਨਹੀਂ ਜਾਂਦੇ। ਤੇ ਸਿਆਹੀ ਲਾ ਕੇ ਉਸ ਮੋਹਰ ਨੂੰ ਜਦੋਂ ਝੁਕਾ ਦਿੱਤਾ, ਉਹੀ ਅੱਖਰ ਸਿੱਧੇ ਹੋ ਗਏ। ਸਤਿਗੁਰਾਂ ਨੇ ਕਿਹਾ ਹੁਣ ਪੜ੍ਹੋ, ਉਹ ਪੜ੍ਹ ਗਿਆ। ਮਹਾਰਾਜ ਕਹਿੰਦੇ ਨੇ ਮੋਹਰ ਦੇ ਅੱਖਰ ਪੁੱਠੇ ਨੇ, ਜੇ ਇਹਨੂੰ ਝੁਕਾ ਦਈਏ, ਸਿਆਹੀ ਲਾ ਕੇ ਝੁਕਾ ਦਈਏ ਤੇ ਪੁੱਠੇ ਅੱਖਰ ਵੀ ਸਿੱਧੇ ਹੋ ਜਾਂਦੇ ਆ। ਮੱਥੇ ਦੇ ਲੇਖ ਪੁੱਠੇ ਹੋ ਸਕਦੇ ਆ, ਜੇ ਭਾਵਨਾ ਸਹਿਤ ਗੁਰੂ ਨੂੰ ਕੋਈ ਅੰਦਰੋਂ ਸਿਜਦਾ ਕਰਦਾ ਤੇ ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਹੋ ਜਾਂਦੇ ਆ। ਪਰ ਅਰਜ਼ ਮੈਂ ਜਿਹੜੀ ਅਗਲੀ ਕਰਨ ਲੱਗਾ ਧਿਆਨ ਨਾਲ ਸੁਣਿਓ ਕਿ ਗੁਰਬਾਣੀ ਨੇ, ਯਾਦ ਰੱਖਿਓ, ਜਦੋਂ ਸਤਿਗੁਰੂ ਬਚਨ ਕਰਦੇ ਆ, ਇੱਕ ਪਾਸੇ ਇੱਕ ਚੀਜ਼ ਦਾ ਮੰਡਨ ਕਰ ਰਿਹਾ ਕਰੋ, ਉਸੇ ਸ਼ਬਦ ਦਾ ਖੰਡਨ ਕਰਨ ਲੱਗ ਪੈਂਦੇ ਆ ਸੱਚੇ ਪਾਤਸ਼ਾਹ। ਹੁਣ ਦੇਖੋ, ਅਸੀਂ ਮਹਾਰਾਜ ਜੀ ਦੇ ਬਚਨ ਪੜ੍ਹ ਰਹੇ ਹਾਂ, ਰਾਮ ਸਿਮਰ ਰਾਮ ਸਿਮਰ ਇਹ ਹੈ ਤੇਰਾ ਕਾਜ ਹੈ, ਮਹਾਰਾਜ ਕਹਿ ਰਹੇ ਨੇ। ਇੱਕ ਪਾਸੇ, ਫਿਰ ਦੂਜੇ ਪਾਸੇ ਕਹਿੰਦੇ ਨੇ ਰਾਮ ਰਾਮ ਕਰਤਾ ਜਗ ਫਿਰੈ ਰਾਮ ਨਾ ਪਾਇਆ ਜਾਏ। ਗੁਰਮੁਖੋ, ਇੱਕ ਪਾਸੇ ਬਾਣੀ ਕਹਿੰਦੀ ਜਪ ਤਪ ਸੰਯਮ ਧਰਮ ਨਾ ਕਮਾਇਆ, ਤੇ ਦੂਜੇ ਪਾਸੇ ਬਾਣੀ ਕਹਿ ਰਹੀ ਹੈ ਕਿਆ ਜਪ ਕਿਆ ਤਪ ਕਿਆ ਬ੍ਰਤ ਪੂਜਾ, ਜਾਂ ਕੈ ਹਿਰਦੈ ਭਾਉ ਹੈ ਦੂਜਾ। ਇੱਕ ਪਾਸੇ ਗੁਰਬਾਣੀ ਇਸ਼ਨਾਨ ਦਾ ਖੰਡਨ ਕਰ ਰਹੀ ਹੈ ਜੀ, ਜਲ ਕੇ ਮੱਜਨ ਜੇਗਤ ਹੋਵੇ ਨਿਤ ਨਿਤ ਮੇਂਢਕ ਨਹਾਵੈ, ਜੈਸੇ ਮੇਂਢਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੈ। ਦੂਜੇ ਪਾਸੇ ਗੁਰਬਾਣੀ ਇਸ਼ਨਾਨ ਨੂੰ ਸਵੀਕਾਰ ਕਰਦੀ ਹੈ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਉਦਮ ਕਰੇ ਭਲਕੇ ਪ੍ਰਭਾਤੀ ਇਸ਼ਨਾਨ ਕਰੇ ਅੰਮ੍ਰਿਤਸਰ ਨਾਵੈ। ਇੰਨੀ ਬਰੀਕੀ ਨਾਲ ਸਾਨੂੰ ਸ਼ਬਦ ਦੇ ਧਿਆਨ ਵਿਚਾਰ ਵੀ ਜਾਣਾ ਚਾਹੀਦਾ ਹੈ। ਹੁਣ ਇੱਕ ਪਾਸੇ ਹੁਣ ਆਪਾਂ ਸਾਰਾ ਮੰਡਨ ਕੀਤਾ ਜੀ ਨਮਸਕਾਰ ਕਰਨ ਦਾ, ਵੀ ਮੱਥਾ ਟੇਕਣ ਦਾ ਮਤਲਬ ਇਹ ਅੰਦਰ ਨੂੰ ਝੁਕਾ ਦੇਣਾ। ਦੂਜੇ ਪਾਸੇ ਮੈਂ ਬੇਨਤੀ ਕਰਾਂ, ਜੇ ਅੰਦਰ ਨਹੀਂ ਝੁਕਦਾ ਉਸ ਮੱਥੇ ਨੂੰ ਗੁਰੂ ਜੀ ਨੇ ਕਿਹਾ ਇਹ ਪਖੰਡ ਹੈ। ਸੀਸ ਨਿਵਾਇਆ ਕਿਆ ਥੀਐ ਜਾਂ ਹਿਰਦੈ ਕੁਸੱਦੇ ਜਾਏ। ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ, ਜੇ ਹਿਰਦਾ ਹੀ ਮਲੀਨਤਾ ਨਾਲ ਭਰਿਆ ਹੈ ਤੇ ਪਿਆਰੇ ਉਸ ਮੱਥਾ ਟੇਕਣ ਦਾ ਕੀ ਫਾਇਦਾ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ, ਸਿਰਫ ਸਰੀਰਕ ਤੌਰ ਤੇ ਝੁਕ ਜਾਣਾ ਹੀ ਪਰਮ ਸੱਤ ਦੀ ਪ੍ਰਾਪਤੀ ਨਹੀਂ, ਸਰੀਰਕ ਤੌਰ ਤੇ ਝੁਕ ਜਾਣਾ ਹੀ ਰੂਹਾਨੀਅਤ ਦੀ ਆਖਰੀ ਮੰਜ਼ਿਲ ਨਹੀਂ। ਝੁਕਣਾ ਜ਼ਰੂਰੀ ਹੈ, ਪਰ ਜੇ ਅੰਦਰ ਨਹੀਂ ਝੁਕ ਰਿਹਾ, ਫਿਰ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਬਚਨ ਹੈ ਅਕਾਲ ਉਸਤਤ ਵਿੱਚ, ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ ਪੋਸਤੀ ਅਨੇਕ ਦਾ ਨਿਵਾਵਤ ਹੈ ਸੀਸ ਕੋ।
ਕਾਂ ਭਇਓ ਮਲ ਜੋ ਪੈ ਕਾਢਤ ਅਨੇਕ ਡੰਡ, ਸੋ ਤੋ ਨਾ ਡੰਡੌਤ ਅਸ਼ਟਾਂਗ ਅਥ ਤੀਸ ਕੋ। ਕਾਂ ਭਇਓ ਰੋਗੀ ਜੋ ਪੈ ਡਾਰਿਓ ਉਰਦ ਮੁਖ, ਮਨ ਤੇ ਨਾ ਮੂੰਡ ਨਿਖਾਰਿਓ ਆਦ ਈਸ ਕੋ। ਕਾਮਨਾ ਅਧੀਨ ਸਦਾ ਦਾਮਨਾ ਪ੍ਰਵੀਨ, ਇੱਕ ਭਾਵਨਾ ਬਹੀਨ ਕੈਸੇ ਪਾਵੈ ਜਗਦੀਸ਼ ਕੋ। ਥੋੜੇ ਜਿਹੇ ਦੇ ਅਰਥ ਆਪਾਂ ਕਰ ਲੈਂਦੇ ਹਾਂ, ਗੁਰਮਤਿ ਨੂੰ ਪੜਨ ਵਾਲੇ ਤਾਂ ਸਮਝਦੇ ਆ ਇਹਦੇ ਅਰਥ, ਜਿਨ੍ਹਾਂ ਨੇ ਨਹੀਂ ਕਦੀ ਅਕਾਲ ਉਸਤਤ ਪੜ੍ਹੀ। ਮਹਾਰਾਜ ਕਹਿੰਦੇ ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ। ਇਕੱਲੇ ਰੱਬ ਅੱਗੇ ਸਿਜਦੇ ਨਹੀਂ, ਮਹਾਰਾਜ ਕਹਿੰਦੇ ਨੇ ਤੋਪਚੀ, ਜਦੋਂ ਤੋਪ ਚਲਾਉਂਦਾ, ਗੋਲੀ ਚਲਾਉਂਦਾ, ਬੰਦੂਕ ਚਲਾਉਂਦਾ ਕੋਈ ਆਦਮੀ, ਉਹ ਜ਼ਮੀਨ ਤੇ ਲੇਟ ਕੇ ਆਪਣੀ ਗਰਦਨ ਨੂੰ ਝੁਕਾ ਕੇ ਗੋਲੀ ਚਲਾ ਰਿਹਾ ਹੈ, ਪਰ ਉਹਦੀ ਗਰਦਨ ਝੁਕਣ ਦਾ ਮਤਲਬ ਇਹ ਨਹੀਂ ਕਿ ਮੱਥਾ ਟੇਕਦਾ ਪਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰ ਰਿਹਾ ਕਿ ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ। ਬੰਦੂਕ ਚਲਾਉਣ ਵਾਲਾ ਸਿਰ ਝੁਕਾਉਂਦਾ ਪਿਆ, ਪਰ ਕਿਸੇ ਨੂੰ ਗੋਲੀ ਮਾਰਨੀ ਇਹਦਾ ਮਤਲਬ ਇਹ ਨਹੀਂ ਕਿ ਸਰੀਰਕ ਉੱਤੇ ਝੁਕਿਆ ਉਹ ਬੰਦਨਾ ਕਰ ਰਿਹਾ। ਸਿਜਦੇ ਕਰੇ ਅਨੇਕ ਤੋਪਚੀ ਕਪਟ ਭੇਸ, ਪੋਸਤੀ ਅਨੇਕ ਦਾ ਨਿਵਾਵਤ ਹੈ ਸੀਸ ਕੋ। ਪੋਸਤ ਖਾਣ ਵਾਲੇ ਨੂੰ ਨਸ਼ਾ ਨਾ ਮਿਲੇ, ਉਹ ਸਿਰ ਸੱਟ ਕੇ ਪਿਆ ਰਹਿੰਦਾ। ਇਹਦਾ ਮਤਲਬ ਇਹ ਨਹੀਂ ਕਿ ਉਹ ਰੱਬ ਦੀ ਇਬਾਦਤ ਕਰ ਰਿਹਾ। ਸਰੀਰਕ ਤੌਰ ਤੇ ਸਿਰ ਝੁਕਿਆ ਕਿ ਨਸ਼ੇ ਦੀ ਤੋਟ ਹੈ। ਪੋਸਤੀ ਅਨੇਕ ਦਾ ਨਿਵਾਵਤ ਹੈ ਸੀਸ ਕੋ, ਕਾਂ ਭਇਓ ਮਲ ਜੋ ਪੈ ਕਾਢਤ ਅਨੇਕ ਡੰਡ। ਹੁਣ ਦੇਖੋ ਜਿਹੜਾ ਪਹਿਲਵਾਨ ਹੈ ਨਾ ਜੀ, ਅਖਾੜੇ ਵਿੱਚ ਉਤਰਦਾ, ਉਹ ਕਈ ਵਾਰੀ ਤੁਸੀਂ ਦੇਖੋ ਆਪਣੇ ਹੱਥਾਂ ਦੇ ਭਾਰ, ਹੱਥਾਂ ਦੇ ਬਲ ਉਹ ਸਰੀਰ ਨੂੰ ਡੰਡ ਪੇਲਦਾ ਜੀ, ਡੰਡ ਕੱਢਦਾ ਕਹਿ ਲਓ ਜੀ, ਡੰਡ ਪੇਲਦਾ। ਕਈ ਵਾਰੀ ਆਪਣਾ ਨੱਕ ਉਹ ਜ਼ਮੀਨ ਨੂੰ ਰਗੜ ਕੇ ਫਿਰ ਸਰੀਰ ਨੂੰ ਚੁੱਕਦਾ। ਤੇ ਮਹਾਰਾਜ ਕਹਿੰਦੇ ਕਈ ਪਹਿਲਵਾਨ ਐਸੇ ਨੇ ਜਿਹੜੇ ਇੱਕੋ ਵਾਰੀ 100-100 ਵਾਰੀ ਡੰਡ ਕੱਢ ਜਾਂਦੇ ਆ, ਡੰਡ ਪੇਲ ਜਾਂਦੇ ਆ। ਯਾਦ ਰੱਖੀ, 100 ਵਾਰੀ ਨੱਕ ਜ਼ਮੀਨ ਨਾਲ ਰਗੜਨ ਦਾ ਮਤਲਬ ਇਹ ਨਹੀਂ ਕਿ ਉਹ ਰੱਬ ਨੂੰ ਮੱਥਾ ਪੈ ਟੇਕਦੇ ਆ। ਕਾਂ ਭਇਓ ਮਲ ਜੋ ਪੈ ਕਾਢਤ ਅਨੇਕ ਡੰਡ, ਸੋ ਤੋ ਨਾ ਡੰਡੌਤ, ਉਹ ਡੰਡੌਤ ਨਹੀਂ, ਅਸ਼ਟਾਂਗ ਅਥ ਤੀਸ ਕੋ। ਇੱਕ ਡੰਡੌਤ ਹੁੰਦੀ, ਇੱਕ ਅਸ਼ਟਾਂਗ ਹੁੰਦਾ ਹੈ। ਡੰਡੌਤ ਦਾ ਅਰਥ ਤੇ ਸਿੱਧਾ ਲੇਟਣਾ, ਤੇ ਅਸ਼ਟਾਂਗ ਦਾ ਅਰਥ ਹੁੰਦਾ ਹੈ ਕਿ ਸਰੀਰ ਦੇ 8 ਅੰਗ ਧਰਤੀ ਨੂੰ ਛੂ ਜਾਣ। ਮਹਾਰਾਜ ਕਹਿੰਦੇ ਹੁਣ ਪਹਿਲਵਾਨ ਡੰਡ ਕੱਢ ਰਿਹਾ, ਉਹ ਅਸ਼ਟਾਂਗ ਥੋੜਾ ਕਰ ਰਿਹਾ। ਸੋ ਤੋਂ ਨਾ ਡੰਡੌਤ ਅਸ਼ਟਾਂਗ ਅਸਤੀਸ ਕੋ। ਅੱਗੇ ਹੈ ਕਾਂ ਪਇਓ ਰੋਗੀ ਜੈ ਜੋ ਪੈ ਡਾਰਿਓ ਰਹੋ ਉਰਦ ਮੁਖ। ਕਈ ਵਾਰੀ ਤੁਸੀਂ ਦੇਖੋ ਆਦਮੀ ਬਿਮਾਰ ਹੁੰਦਾ ਹੈ, ਇਹੋ ਜਿਹੀ ਬਿਮਾਰੀ ਲੱਗ ਜਾਏ, ਉਹਦਾ ਮੂੰਹ ਸਾਰਾ ਦਿਨ ਉੱਚੇ ਹੀ ਰਹਿੰਦਾ, ਇਸ ਤਰ੍ਹਾਂ ਰਹਿੰਦਾ ਉੱਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ ਆ ਕਿ ਸਿਰਫ ਉੱਪਰ ਅੱਖਾਂ ਚੁੱਕਣ ਨਾਲ, ਮੂੰਹ ਚੁੱਕਣ ਨਾਲ ਇਬਾਦਤ ਥੋੜਾ ਹੈ। ਕਈ ਬਿਮਾਰ ਬੰਦੇ ਵਿਚਾਰੇ ਕਈ ਕਈ ਸਾਲ ਉਹਨਾਂ ਦਾ ਮੂੰਹ ਅਸਮਾਨ ਵੱਲ ਹੀ ਹੁੰਦਾ, ਉਹ ਕੋਈ ਰੱਬ ਦੀ ਇਬਾਦਤ ਥੋੜਾ ਕਰ ਰਹੇ।
ਕਹਾਂ ਪਇਓ ਰੋਗੀ ਜੋ ਪਰ ਡਾਰਿਓ ਰਹਿਓ ਉਰਦ ਮੁਖ, ਮਨ ਤੇ ਨਾ ਮੂੰਡ ਨਿਹਾਰਿਓ ਆਦ ਈਸ ਕੋ। ਕਈ ਐਸੇ ਨੇ ਜਿਨ੍ਹਾਂ ਨੇ ਆਪਣੇ ਸਿਰ ਦੇ ਕੇਸ ਮੁੰਨ ਦਿੱਤੇ ਆ, ਕਹਿਣ ਲੱਗੇ ਸਿਰ ਦੇ ਕੇਸ ਮੁੰਨਿਆ ਸੰਨਿਆਸੀ ਥੋੜਾ ਹੁੰਦਾ ਜੇ ਮਨ ਦੀ ਵਾਸਨਾ ਨਹੀਂ ਮੁੰਨੀ ਤਾਂ। ਕਹਾਂ ਪਇਓ ਰੋਗੀ ਜੋ ਪੈ ਡਾਰਿਓ ਰਹਿਓ ਉਰਦ ਮੁਖ, ਮਨ ਤੇ ਨਾ ਮੂੰਡ ਨਿਖਾਰਿਓ ਆਦ ਈਸ ਕੋ। ਕਾਮਨਾ ਅਧੀਨ ਸਦਾ ਦਾਮਨਾ ਪ੍ਰਵੀਨ। ਜੇ ਬੰਦਾ ਵਾਸਨਾ ਵਿੱਚ ਲੁਬਧ ਹੈ, ਏਕ ਭਾਵਨਾ ਵਿਹੀਨ ਕੈਸੇ ਪਾਵੈ ਜਗਦੀਸ਼ ਕੋ। ਜੇ ਇੱਕ ਕਰਤੇ ਪੁਰਖ ਅੱਗੇ ਝੁਕਿਆ ਹੀ ਨਹੀਂ ਤੇ ਫਿਰ ਬਾਹਰ ਦੇ ਸਜਦੇ ਕਰਨ ਦਾ ਕੀ ਫਾਇਦਾ। ਇੱਥੇ ਮੈਂ ਸਿਰਫ ਥੋੜਾ ਤਾਂ ਰੁਕਿਆ, ਮੱਥਾ ਟੇਕਣ ਨਾਲ ਆਪ ਜੀ ਲਈ ਨਹੀਂ, ਮੈਂ ਆਪਣੇ ਲਈ ਕਹਿਣਾ, ਸਤਿਗੁਰੂ ਇਹੋ ਜਿਹਾ ਮੱਥਾ ਟੇਕਣ ਦੀ ਜਾਚ ਬਖਸ਼ ਦਿਓ, ਇੱਕ ਵਾਰੀ ਤੇਰੇ ਦਰ ਤੇ ਟੇਕ ਦਈਏ ਦੁਬਾਰਾ ਚੁੱਕਣਾ ਹੀ ਨਾ ਪਏ।